ਆ ਹੋ ਗਈ ਇਹ ਸ਼ੁਰੂਆਤ ਆ ਤਸਵੀਰਾਂ ਵੇਖੋ ਤੁਸੀਂ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਕਾਰੋਬਾਰ ਮਿਲੇਗਾ ਬਹੁਤ ਸਾਰੀਆਂ ਫੈਕਟਰੀਆਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਾਰੋਬਾਰ ਨਹੀਂ ਸੀ ਮਿਲਦਾ ਯੂਪੀ ਬਿਹਾਰ ਰਾਜਸਥਾਨ ਤੇ ਹਿਮਾਚਲ ਤੇ ਲੋਕਾਂ ਨੂੰ ਜ਼ਿਆਦਾਤਰ ਕਾਰੋਬਾਰ ਮਿਲਦਾ ਸੀ ਹੁਣ ਦੱਸ ਦਈਏ ਸ਼ੁਰੂਆਤ ਕਰ ਦਿੱਤੀ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਇਹ ਸ਼ੁਰੂਆਤ ਹੋਈ ਆ ਔਰ ਦੱਸ ਦਈਏ ਕਿ ਅਗਵਾਈ ਕਰ ਰਹੇ ਨੇ ਸਵਰਨ ਸਲਾਰੀਆ ਜੀ ਆਮ ਸਰਕਾਰ ਨੇ ਐਸੋਲੇ ਬਦਲਾ ਦਾ ਰੰਗ ਫੇਰ ਵਿਖਾ ਦਿੱਤਾ ਔਰ ਸਲਾਰੀਆ ਸਾਹਿਬ ਲਗਾਤਾਰ ਲੋਕਾਂ ਦੇ ਨਾਲ ਜੁੜੇ ਰਹਿੰਦੇ ਆ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਰਹਿੰਦੇ ਔਰ ਹੱਲ ਕਰਦੇ ਰਹਿੰਦੇ ਆ ਹੁਣ ਦੱਸ ਦਈਏ ਕਿ ਇਹ ਕਾਫਲਾ ਸਲਾਰੀਆ ਸਾਹਿਬ ਦਾ ਔਰ ਤੁਹਾਨੂੰ ਗੱਡੀਆਂ ਦੀਆਂ ਤਸਵੀਰਾਂ ਦਿਖਾਉਂਦੇ ਆ ਔਰ ਸਲਾਰੀਆ ਸਾਹਿਬ ਦੇ ਰੈਸਟ ਹਾਊਸ ਦੇ ਉੱਤੋਂ ਇਹ ਸਾਰਾ ਕਾਫਲਾ ਚੱਲਿਆ ਔਰ ਪੰਜਾਬ ਦੇ ਵਿੱਚ ਹੁਣਾਂ ਕਹਿ ਦਿੱਤਾ ਕਿ ਸ਼ੁਰੂਆਤ ਕਰ ਦਿੱਤੀ ਆ ਕਿ ਪੰਜਾਬ ਦੀ ਹਰ ਫੈਕਟਰੀ ਦੇ ਵਿੱਚ ਜਾਇਆ ਜਾਵੇਗਾ ਔਰ ਉੱਥੇ ਜਾ ਕੇ ਵੇਖਿਆ ਜਾਵੇਗਾ ਕਿ ਕਿੰਨੇ ਪੰਜਾਬੀ ਕੰਮ ਕਰਦੇ ਆ ਤੇ ਕਿੰਨੇ ਅਦਰ ਸਟੇਟਾਂ ਦੇ ਲੋਕ ਕੰਮ ਕਰਦੇ ਆ ਹੁਣ ਇੱਕ ਸਟੇਟਾਂ ਦੇ ਵਿੱਚ ਕੰਮ ਜਦੋਂ ਐ ਤੁਸੀਂ ਵੇਖਦੇ ਹੋ ਕਿ ਬਹੁਤ ਸਾਰੀਆਂ ਸਟੇਟਾਂ ਵਾਲੇ ਲੋਕ ਬਾਹਰੋਂ ਆ ਕੇ ਕੰਮ ਕਰਦੇ ਆ ਲੇਕਿਨ ਪੰਜਾਬ ਦੇ ਲੋਕਾਂ ਨੂੰ ਕਾਰੋਬਾਰ ਘੱਟ ਮਿਲਦਾ ਔਰ ਪੰਜਾਬ ਦੀ ਲੇਬਰ ਅਕਸਰ ਹੀ ਇਹ ਦੁਹਾਈ ਦਿੰਦੀ ਆ ਕਿ ਸਾਨੂੰ ਕਾਰੋਬਾਰ ਨਹੀਂ ਮਿਲ ਰਿਹਾ ਇਹ ਤਸਵੀਰਾਂ ਦੱਸਦੀ ਐ ਕਿ ਅਸੀਂ ਗੁਰਦਾਸਪੁਰ ਦੀਆਂ ਔਰ ਇਸ ਵੇਲੇ ਇਸ ਵੇਲੇ ਦੀਆਂ ਤਸਵੀਰਾਂ ਨੇ ਇਹ ਫੈਕਟਰੀ ਕੋਕਾ ਕੋਲਾ ਦੀ ਆ ਇਸ ਦੇ ਅੰਦਰ ਜਾ ਕੇ ਵੀ ਜਾਂਚਾਂ ਜਾ ਰਿਹਾ ਕਿ ਕਿੰਨੇ ਬੰਦੇ ਪੰਜਾਬੀ ਕੰਮ ਕਰ ਰਹੇ ਆ ਲੋਕਲ ਦੇ ਬੰਦੇ ਕਿੰਨੇ ਕੰਮ ਕਰ ਰਹੇ ਆ ਔਰ ਬਾਹਰ ਦੇ ਬੰਦੇ ਕਿੰਨੇ ਕੰਮ ਕਰ ਰਹੇ ਆ ਹੁਣ ਅਗਲੀਆਂ ਤਸਵੀਰਾਂ ਅਗਲੀਆਂ ਫੈਕਟਰੀਆਂ ਦੀ ਤੁਹਾਨੂੰ ਵਿਖਾਵਾਂਗੇ ਹੁਣ ਦੱਸ ਦਈਏ ਕਿ ਅਗਲੀਆਂ ਫੈਕਟਰੀਆਂ ਦੇ ਵਿੱਚ ਕਿੰਨੇ ਬੰਦੇ ਕੰਮ ਕਰਦੇ ਆ ਪੰਜਾਬੀ ਔਰ ਕਿੰਨੀਆਂ ਦੇ ਵਿੱਚ ਬਾਹਰ ਦੀ ਸਟੇਟਾਂ ਦੇ ਕੰਮ ਕਰਦੇ ਔਰ ਪੂਰਾ ਵੇਰਵਾ ਜਦੋਂ ਪਹੁੰਚੇਗਾ ਤਾਂ ਤੁਹਾਨੂੰ ਉਹ ਵੀ ਡਿਟੇਲ ਵਿਖਾਵਾਂਗੇ ਫਿਰ ਹਾਲ ਇਹ ਤਸਵੀਰਾਂ ਨੇ ਔਰ ਇੱਥੇ ਦੱਸਦੇ ਆ ਕਿ ਲਗਭਗ 80% 85% ਪੰਜਾਬੀ ਕੰਮ ਕਰਦੇ ਆ ਇਸ ਕੋਕਾ ਕੋਲਾ ਫੈਕਟਰੀ ਦੇ ਵਿੱਚ ਤੇ ਜੇ ਪੂਰਾ ਡਾਟਾ ਕੀ ਨਿਕਲ ਕੇ ਆਉਂਦਾ ਪੂਰੀ ਅਜੇ ਕਲੀਅਰੈਂਸ ਨਹੀਂ ਹੋ ਸਕੀ ਔਰ ਸਾਰੀਆਂ ਫੈਕਟਰੀਆਂ ਜੇ ਇਸੇ ਤਰ੍ਹਾਂ 85% 90% ਪੰਜਾਬੀਆਂ ਨੂੰ ਕੰਮ ਦੇਣ ਲੱਗ ਜਾਵੇ ਤਾਂ ਫਿਰ ਪੰਜਾਬੀਆਂ ਨੂੰ ਮੁਸ਼ਕਲਾ ਨਹੀਂ ਆਉਣਗੀਆਂ ਪੰਜਾਬੀਆਂ ਦੀ ਜਿਹੜੀ ਆ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੀ ਤਦਾਲ ਬਾਹਰਲੇ ਦੇਸ਼ਾਂ ਨੂੰ ਚਲੀ ਗਈ ਹੈ ਕਿਉਂਕਿ ਇੱਥੇ ਰੋਜ਼ਗਾਰ ਨਹੀਂ ਮਿਲ ਰਿਹਾ ਔਰ ਆ ਦੱਸ ਦਈਏ ਕਿ ਇਹ ਰੈਸਟ ਹੌਸਲਾਰੀਆਂ ਸਾਹਿਬ ਦਾ ਜੋ ਦਿਨਾਨਗਰ ਪਰਮਾਨੰਦ ਦੇ ਕੋਲ ਪਠਾਨਕੋਟ ਜ਼ਿਲ੍ਹੇ ਚ ਪੈਣ ਵਾਲੀ ਜਗਾ ਉੱਥੇ ਬਣਾਇਆ ਹੋਇਆ ਔਰ ਉੱਥੇ ਇਹ ਕਾਫਲਾ ਰੁਕਿਆ ਸੀ ਔਰ ਇੱਥੋਂ ਇਹ ਕਾਫਲਾ ਚੱਲਿਆ ਜਿਵੇਂ ਤੁਸੀਂ ਗੱਡੀਆਂ ਦਾ ਏ ਬਿਲਕੁਲ ਹਜੂਮ ਵੇਖ ਸਕਦੇ ਹੋ ਸਾਰਾ ਕਾਫਲਾ ਇੱਥੋਂ ਲੈ ਕੇ ਨਿਕਲ ਕੇ ਤਾਂ ਸਾਰੀਆਂ ਫੈਕਟਰੀਆਂ ਵਿੱਚ ਜਾਇਜ਼ ਆ ਰਿਹਾ ਫਿਲਹਾਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਆ ਅਸੀਂ ਦੀਨਾ ਨਗਰ ਦੇ ਕੋਲ ਕੋਕਾ ਕੋਲਾ ਫੈਕਟਰੀ ਦੀਆਂ ਇਹ ਉੱਥੇ ਜਾ ਕੇ ਪਹੁੰਚ ਕੇ ਵੀਰਵਾ ਲਿਆ ਗਿਆ ਅਗਲੀ ਫੈਕਟਰੀ ਵਿੱਚ ਵੀ ਜਾਇਆ ਜਾਵੇਗਾ ਹੋਰ ਫੈਕਟਰੀਆਂ ਵਿੱਚ ਵੀ ਜਾਇਆ ਜਾਵੇਗਾ ਕਿ ਪੰਜਾਬ ਸਰਕਾਰ ਤੋਂ ਪਹਿਲਾਂ ਕਿਸੇ ਹੋਰ ਸਰਕਾਰ ਨੇ ਇਹ ਰੰਗ ਵਿਖਾਇਆ ਸੀ ਇਹ ਲੋਕਾਂ ਵਾਸਤੇ ਆਮ ਪੰਜਾਬੀਆਂ ਵਾਸਤੇ ਇਹ ਕਾਰਵਾਈ ਕੀਤੀ ਸੀ ਜੇ ਗੁਰਦਾਸ ਜੀ ਇਹ ਤਾਂ ਸਾਡੇ ਧਿਆਨ ਵਿੱਚ ਪਹਿਲੀ ਵਾਰ ਆਇਆ ਔਰ ਵੇਖੋ ਤੁਸੀਂ ਗੁਰਦਾਸਪੁਰ ਤੋਂ ਸ਼ੁਰੂਆਤ ਹੋਈ ਆ ਇਹ ਤੁਸੀਂ ਇਹ ਤਸਵੀਰਾਂ ਨੂੰ ਕਿਵੇਂ ਵੇਖਦੇ ਹੋ ਕਿ ਇਸ ਤਰ੍ਹਾਂ ਦੀ ਸ਼ੁਰੂਆਤ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ ਪੰਜਾਬੀਆਂ ਨੂੰ ਕਾਰੋਬਾਰ ਲੋਕਲ ਮਿਲਣਾ ਚਾਹੀਦਾ ਜਾਂ ਨਹੀਂ ਇਹਦੇ ਬਾਰੇ ਪੂਰੀ ਜਾਣਕਾਰੀ ਕਮੈਂਟਾਂ ਵਿੱਚ ਕਰੋ ਔਰ ਵੀਡੀਓ ਨੂੰ ਪੂਰਾ ਸ਼ੇਅਰ ਜ਼ਰੂਰ ਕਰ ਦਿਓ ਔਰ ਇਸ ਬਾਰੇ ਦੱਸ ਦਿਓ ਕਿ ਇਹ ਵੀਡੀਓ ਕਿਵੇਂ ਲੱਗੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਧੰਨਵਾਦ